ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੇਰੇ ਪਿੰਡ ਬਖਤਗੜ੍ਹ, ਜ਼ਿਲ੍ਹਾ ਬਰਨਾਲਾ, ਠੀਕ ਹੈ ਜੀ, ਬਾਈ ਕੋਲ ਵੱਛੀ ਆ ਜੀ, ਜ਼ਿਮੀਂਦਾਰ ਭਰਾ ਆਪਣਾ, ਠੀਕ ਹੈ ਜੀ, ਟੌਪ ਦੀ ਵੱਛੀ ਆ। ਕਰਦੇ ਆ ਬਾਈ ਜੀ ਨਾਲ ਆਪਾਂ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਬਾਈ ਜੀ, ਨਾਮ ਦੱਸੋ ਜੀ ਆਪਣਾ।
ਮੇਰਾ ਨਾਮ ਸੋਹਣ ਸਿੰਘ, ਪਿੰਡ ਬਖਤਗੜ੍ਹ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ, ਨੰਬਰ ਭਰਾ ਆਪਣਾ?
94634 65718।
ਠੀਕ ਹੈ ਜੀ, ਆਪਣੇ ਕਿਹੜੇ ਕਿਹੜੇ ਪਿੰਡ ਨੇੜੇ ਪੈਂਦੇ ਵੀਰ ਜੀ?
ਬਾ ਪੱਖੋ ਕੈਂਚੀਆਂ ਮੇਨ ਨੇੜੇ ਆ ਗਈ, ਪੱਖੋ ਕੈਂਚੀਆਂ, ਭੋਤਨਾ।
ਹਾਂਜੀ ਹਾਂਜੀ।
ਕੈਰੇ ਚੁੰਗਾ।
ਠੀਕ ਹੈ ਜੀ। ਹਾਂਜੀ ਬਾਈ, ਦੱਸੋ ਜੀ ਵੱਛੀ ਦੀ ਜਾਣਕਾਰੀ।
ਵੱਛੀ ਹੈ ਵੀਰੇ, ਇਹਨੂੰ 8ਵਾਂ ਮਹੀਨਾ ਲੱਗਿਆ ਹੋਣੀ ਹਜੇ।
ਠੀਕ ਹੈ ਜੀ।
8ਵਾਂ ਮਹੀਨਾ 5-6 ਦਿਨਾਂ ਚ ਬੜੀ ਵੱਛੀ ਬਹੁਤ ਵਧੀਆ ਹੈਗੀ।
ਠੀਕ ਹੈ ਜੀ।
ਪਸ਼ੂ ਵੱਧ ਗਏ, ਮੈਂ ਇੱਕ ਮੱਝ ਲੈ ਲਈ ਸੀ, ਉਹਦਾ ਕਰਕੇ ਹੁਣ ਫਿਰ ਬੰਨ੍ਹਣ ਨੂੰ ਥਾਂ ਨਹੀਂ ਇੱਥੇ।
ਠੀਕ ਹੈ ਜੀ, ਠੀਕ ਹੈ।
ਮੈਂ ਵੇਚ ਦਈਏ ਇੱਕ।
ਦੇਖ ਸਕਦੇ ਭਰਾ, ਮੂੰਹ ਮਾ ਬਹੁਤ ਸੋਹਣਾ, ਛੋਟੇ ਕੰਨ ਵਾਲੀ ਆ। ਹਾਂਜੀ ਵੀਰ ਜੀ, ਤੋਰ ਕੇ ਦਿਖਾਓਗੇ ਜੀ?
ਤੋਂ ਨਾ ਭੱਜੂਗੀ ਇਹ ਭੈਣ।
ਕੋਈ ਗੱਲ ਨਹੀਂ, ਕੋਈ ਠੀਕ ਹੈ, ਦੇਖ ਸਕਦੇ ਭਰਾ, ਵੱਛੀ ਵਾਲੇ ਫਿਰ ਤੁਹਾਨੂੰ ਪਤਾ ਹੀ ਹੈ ਮਾੜਾ ਮੋਟਾ।
ਤਿੱਖੀਆਂ ਹੁੰਦੀਆਂ ਇਹ। ਬਹੁਤ ਵਧੀਆ ਬੈਠਦੀ ਆ ਇਹ।
ਠੀਕ ਹੈ ਜੀ, ਘਰ ਦੀ ਵਹਿੜ ਸੀ ਵੀਰੇ?
ਨਹੀਂ, ਲਈ ਸੀ।
ਠੀਕ ਹੈ ਜੀ।
ਉਹ ਰਹਿ ਗਈ ਸੀ 2 ਸਾਲ ਮੇਰੇ ਕੋਲੇ।
ਠੀਕ ਹੈ ਜੀ।
ਉਹ ਰਹੀ ਰੂਹੀ ਜਿਹੀ ਮੈਂ ਵੇਚਤੀ ਫਿਰ।
ਠੀਕ ਹੈ ਜੀ।
ਦੁੱਧ ਬਹੁਤ ਸੀ ਥੱਲੇ।
ਠੀਕ ਹੈ ਜੀ, ਬੰਨ੍ਹ ਦੋ, ਬੰਨ੍ਹ ਦੋ।
ਇਹਦੀ ਮਾਂ ਥੱਲੇ 23 ਕਿਲੋ ਦੁੱਧ ਸੀ। ਉਹ ਵੀ ਇਹੀ ਜਿਹੀ ਸੀ, ਲਾਲ ਜੀ, ਡੱਬੀ ਨਹੀਂ ਸੀ ਉਹ।
ਠੀਕ ਹੈ ਜੀ।
ਉਹ ਵੀ ਇਸ ਤਰ੍ਹਾਂ ਦੀ ਵੀ ਸੀਗੀ।
ਠੀਕ ਹੈ ਜੀ, ਠੀਕ ਹੈ।
ਦੁੱਧ ਬਹੁਤ ਸੀ ਉਹ ਥੱਲੇ, ਉਹ ਵੀ ਫੈਟ ਬਹੁਤ ਸੀ ਉਹਦੀ।
ਠੀਕ ਹੈ ਜੀ। ਹਾਂਜੀ ਬਾਈ ਜੀ, ਦੇਖ ਸਕਦੇ ਹੋ ਝੋਲੀ ਝਾਲੀ, ਚਾਰ ਥਣ ਆ ਭਰਾ, ਦੇਖ ਲਓ, ਡੋਡੀ ਬੈਥ ਨਾਲ।
ਬਹੁਤ ਵਧੀਆ, ਪੂਰੀ ਵਿੱਥ ਵਾਲਾ ਥਣ।
ਹਾਂਜੀ, ਹਾਂਜੀ।
ਬੜੀ ਵਧੀਆ। ਇਹਦੀ ਮਾਂ ਵੀ ਬਹੁਤ ਚੰਗੀ ਸੀ, ਗੱਲ ਕਰੋ, ਨੁਕਸ ਪੈ ਗਿਆ ਥੋੜਾ ਜਿਹਾ, ਖਰਾਬ ਜੀ ਹੋ ਗਈ।
ਠੀਕ ਹੈ ਜੀ, ਠੀਕ ਹੈ।
ਵੇਚਣੀ ਪੈ ਗਈ।
ਹਾਂਜੀ ਵੀਰ ਜੀ, ਰੇਟ ਦੱਸੋ ਜੀ ਸਹੀ ਸਹੀ ਇੱਕ।
ਰੇਟ ਲੈਣ ਦੇਣ ਵਾਲੀ ਗੱਲ ਹੀ ਕਰੂੰਗਾ, 14,000 ਰੁਪਇਆ ਲੈਣਾ।
ਠੀਕ ਹੈ ਜੀ, 14,000। ਕੋਈ ਮਾਣ ਤਾਣ ਮਾੜਾ ਮੋਟਾ ਹੋ ਜੂ?
ਫੀਡ ਦਾ ਮੁੱਲ ਹੀ ਲੈਣਾ ਬਾਈ, ਇੰਨੀ ਤਾਂ ਫੀਡ ਹੀ ਖਾ ਗਈ ਇਹ, ਇਹਦਾ ਤਾਂ ਡੱਕਾ ਲੈਣਾ ਹੀ ਨਹੀਂ ਆਪਾਂ।
ਠੀਕ ਹੈ ਜੀ। ਲੋ ਭਰਾ, ਦੇਖ ਸਕਦੇ ਹੋ ਚੰਗੀ ਤਰ੍ਹਾਂ, ਥਣ ਥੂਣ ਚਾਰੇ ਨਿਖੜਵੇਂ ਆ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਬਖਤਗੜ੍ਹ, ਜ਼ਿਲ੍ਹਾ ਬਰਨਾਲਾ।
ਕੱਦ ਕੁੱਦ ਬਹੁਤ ਕਰੂਗੀ ਇਹ ਤਾਂ, ਨਾਲੇ ਉਮਰ ਦੀ ਛੋਟੀ ਹੋਈ ਆ ਹਜੇ, ਕੱਦ ਵਾਹਵਾ ਇਹਦਾ ਫਿਰ ਵੀ।
ਹਾਂਜੀ, ਕਿੰਨੇ ਟਾਈਮ ਦੀ ਦੱਸਿਆ ਸੀ ਤੁਸੀਂ?
ਇਹ ਅੱਠਵਾਂ ਮਹੀਨਾ ਲੱਗਿਆ ਹੀ ਆ ਹਜੇ, ਦੋ ਤਿੰਨ ਕੁ ਦਿਨ ਉੱਤੇ ਹੋਏ ਆ।
ਠੀਕ ਹੈ ਜੀ, ਠੀਕ ਹੈ।
ਸਾਡੇ ਕੋਲੇ ਹੀ ਸੂਈ ਸੀ, ਆਪਦੇ ਹੀ ਟੀਕਾ ਭਰਾਇਆ ਵਾ ਮੇਰਾ ਇਹ ਸੀਗਾ।
ਠੀਕ ਹੈ ਜੀ, ਠੀਕ ਹੈ। ਲੋ ਭਰਾ, ਹੱਡ ਪੈਰਾਂ ਦੀ ਖੁੱਲੀ ਆ, ਹਾਲੇ ਕੱਦ ਕਰੂਗੀ, 7 ਕੁ ਮਹੀਨੇ ਦੀ ਹੋਈ ਆ ਭਰਾ। ਠੀਕ ਹੈ ਜੀ, ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਨਾ। ਬਾਕੀ ਆਪਣਾ ਫੇਸਬੁੱਕ ਤੇ ਵੀ ਪੇਜ ਹੈਗਾ ਵੀਰ ਜੀ, Gurjit Rai। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.